ਹਾਂ ਲੋ ਬੋਲੋ ਸਰ ਬੋਲੋ ਤੁਸੀਂ ਬੋਲੋ ਤੁਸੀਂ ਬੋਲੀ ਚਲੋ ਅੱਜਾ ਸਰ ਬੋਲੋ ਤੁਸੀਂ ਬੋਲੋ ਬੋਲੋ ਸਾਰਿਆਂ ਨੂੰ ਪਹਿਲਾ ਮੈਂ ਸ੍ਰੋਤੀ ਕਾਂਗਰਸ ਦੇ ਵਿਸ਼ੇਸ਼ ਦੌਰ ਸਾਡੇ ਵਰਗ ਸਾਡੇ ਸਾਰੇ ਸਾਥੀ ਇਹ ਮਾਈਕ ਚੁੱਕ ਕੇ ਪੰਜਾਬ ਦੇ ਜਨਤਾ ਮੈਂ ਬਹੁਤ ਸ਼ੁਕਰ ਹਾਂ ਇਹ ਮਾਈਕ ਨੂੰ ਕਰਦਾ ਉਹਨਾਂ ਦੇ ਸ਼ਿਸ਼ਾ ਸਦਕਾ ਅੱਜ ਬਹੁਤ ਓਵਰ ਵੈਲਕਮਿੰਗ ਰਿਸਪਾਂਸ ਸਾਰੇ ਪੰਜਾਬ ਚੋਂ ਮਿਲਿਆ ਹਜ਼ਾਰਾਂ ਦੀ ਤਦਾਨ ਦੇ ਵਿੱਚ ਇੱਕ ਛੋਟੇ ਜਿਹੇ ਭਦੇਸ਼ ਕਾਂਗਰਸ ਦੇ ਸੱਦੇ ਤੇ ਹਜ਼ਾਰਾਂ ਸਾਥੀ ਆਇਆ ਸਾਈ ਥੋੜਾ ਪਿਛੇ ਦੇਖੋ ਇੱਕ ਗੱਲ ਸੁਣ ਲਓ ਜੋ ਕੁਝ ਵੀ ਹੋਇਆ ਭਾਈ ਭਾਈ ਤੁਸੀਂ ਸਿਰਫ ਪੋਲਿਟਿਕਲ ਬੰਦੇ ਆ ਬਹੁਤ ਸਾਰਾ ਜੇ ਅੱਜ ਅਸ ਲੀਡਰ ਆਫ ਦੀ ਆਪੋਜੀਸ਼ਨ ਜੇ ਮੈਂ ਸਵਾਲ ਕੀਤੇ ਨੇ ਕਿਉਂਕਿ ਪੰਜਾਬ ਦੇ ਜੋ ਹਾਲਾਤ ਸ ਯਾਰ ਪੱਕੇ ਲਾਓਗੇ ਹਾਲਾਤਾਂ ਤਾਂ ਐਸੀ ਚਿੰਤਾ ਸੀ ਸਾਹਿਬ ਅਸੀਂ ਸਾਰਿਆਂ ਨੇ ਯਾਰ ਜਿੱਦੀ ਹੋਮ ਭਾਰੀ ਕੀਤਾ ਸਮੁੱਚੇ ਪੰਜਾਬ ਨੇ ਅੱਗੇ ਦਿੱਤੀਆਂ ਨੇ 35000 ਤੋਂ ਵੱਧ ਪੰਜਾਬੀ ਪੰਜਾਬੀਆਂ ਦੀ ਸ਼ਹਾਦਤ ਹੋਈ ਜਿਹਦੇ ਵਿੱਚ 2400 ਕੱਲਾ ਪੰਜਾਬ ਦੀ ਏਕਤਾ ਨੂੰ ਖੰਡਾ ਨੂੰ ਕਰਕਰਾਰ ਰੱਖਣ ਵਾਸਤੇ ਕਾਂਗਰਸ ਮੈਂਬਰ ਪੰਜਾਬ ਦੇ ਚਾਨਣ ਆ ਰਹੇ ਸਭ ਕੇ ਮਾਈਕ ਪੰਜਾਬ ਦੇ ਵਿੱਚ ਕਿੱਥੇ ਤੇ ਭੰਗੜੇ ਸ਼ੁਰੂ ਹੋਏ ਤਾਂ ਮੈਂ ਅੱਜ ਸੁਭੂਤੀ ਪੰਜਾਬ ਦੀ ਜਨਤਾ ਆਪਣੀ ਕਾਂਗਰਸ ਦੀ ਲੀਡਰਸ਼ਿਪ ਸਟਰਕਚਰ ਤੋਂ ਲੈ ਕੇ ਸੂਬੇ ਦੇ ਪ੍ਰਧਾਨਾਂ ਨੂੰ ਮੇਰੇ ਐਮ ਐਲ ਏ ਕਲੀਕਸ ਸਾਡੇ ਬਲਾਕਾਂ ਦੇ ਪ੍ਰਧਾਨਾਂ ਨੂੰ ਸਾਡੇ ਪਿੰਡਾਂ ਜਾਣੇ ਲੱਗੇ ਆ ਜੇਵਲ ਤੇ ਜਿੰਨੇ ਵਰਕਰ ਸਾਥੀ ਸਾਡੇ ਸਰਪੰਚ ਪੰਚ ਉਹਨਾਂ ਦੇ ਸਹਿਵਾਸਤਕਾ ਪੰਜਾਬ ਦੀ ਲਈ ਲੜਦੇ ਰਵਾਂਗੇ ਇਹਨਾਂ ਨੇ ਅੱਜ ਭਾਜਾ ਜੀ ਆਧਾਰ ਕੀ ਸੀ ਇਹਨਾਂ ਦੀ ਇਹਨਾਂ ਦੀ ਸਸਟੇਨਡ ਅੱਜ ਇਹਨਾਂ ਨੇ ਮੇਰੇ ਕੋਲ ਸਵਾਲ ਜਵਾਬ ਕੀਤੇ ਨੇ ਜਾਂ ਡਾਇਰੈਕਟ ਬਾਤ ਨੀਚੇ ਕਰੋ ਨਾ ਮਾਈਕਰੋਫੋਨ ਸਾਹਿਬਾ ਜੀ ਸਾਰੇ ਦਾ ਸਤਿਮਾਸੀ ਜਵਾਬ ਦਿੱਤਾ ਤੇ ਜਦੋਂ ਵੀ ਇਹਨਾਂ ਨੂੰ ਅੱਗੇ ਵੀ ਲੋਡ ਹੋਏਗੀ ਅਸੀਂ ਤਿਆਰ ਹਾਂ ਕਿੰਨੇ ਕਿੰਨੇ ਸਵਾਲ ਸਰ 2 ਵਜੇ ਤੋਂ ਲੈ ਕੇ 8 ਵਜੇ ਦੇ ਦੇਖੋ 1 ਮਿੰਟ ਮੇਰੀ ਗੱਲ ਸੁਣ ਲੋ ਬਹੁਤ ਵੱਡੀ ਤਦਾਦ ਦੇ ਵਿੱਚ ਇਹ ਗਿਣਤੀ ਮਿੰਤੀ ਯਾਰੀ ਹੱਥ ਵੀ ਜਾਏ ਯਾਰ ਪਰ ਤੁਸੀਂ ਵੇਖ ਲਓ 2 ਵਜੇ ਦੇ ਗਏ ਆ ਤੇ ਹੁਣ 8 ਵਜੇ 8 ਵਜੇ 6 ਘੰਟੇ ਲਗਾਤਾਰ ਇਹਨਾਂ ਨੇ ਲੀਡਰ ਆਫ ਦੀ ਆਪੋਜੀਸ਼ਨ ਕੋਈ ਮੈਂ ਕੋਈ ਵੱਡੀ ਹਸਤੀ ਨਹੀਂ ਆ ਪਰ ਜਿਹੜੀ ਮੇਰੀ ਪੋਜੀਸ਼ਨ ਹੈ ਉਹ ਇੱਕ ਵੱਡੀ ਹੈ ਡੈਮੋਕਰੇਸੀ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਨੂੰ ਸ਼ੈਡੋ ਚੀਫ ਮਿਨਿਸਟਰ ਕਿਹਾ ਜਾ ਸਕਦਾ ਹੈ ਸੀਐਮ ਤੋਂ ਬਾਅਦ ਨੰਬਰ 2 ਦੀ ਪੋਜੀਸ਼ਨ ਹੱਥ ਵਿੱਚ ਲੈਣਾ ਥੋੜਾ ਜਿਹਾ ਇਹ ਨੰਬਰ 2 ਦੀ ਪੋਜੀਸ਼ਨ ਲੈ ਕਰੀਏ ਆਪਣਾ ਉਸੇ ਥਾੜੇ ਵਿੱਚ ਲਿਆ ਕੇ 6 ਘੰਟੇ ਉਹਦੀ ਸਸਟੇਨਡ ਇਨਟੈਰੋਗੇਸ਼ਨ ਕਰ ਸਕਦੇ ਆ ਆਪ ਪੰਜਾਬੀ ਚ ਆਖਿਓ ਤੇ ਮੇਰਾ ਕਸੂਰ ਇੰਨਾ ਹੀ ਹੈ ਤੇ ਮੇਰੀ ਪਾਰਟੀ ਦਾ ਕਸੂਰ ਨਹੀਂ ਹੈ ਐਸੀ ਪੰਜਾਬ ਦੇ ਵਿੱਚ ਕਾਨੂੰਨ ਦੀ ਜਿਹੜੀ ਬਸਾ بگੜ ਰਹੀ ਸੀ ਅਸੀਂ ਆਪਣਾ ਖੱਸ਼ਾ ਜ਼ਾਰ ਪੀਦਾ ਸੀ ਕਿਉਂਕਿ ਅਸੀਂ 90 ਅਸੀਂ 80 ਤੇ 90 ਦੇ ਦਹਾਕੇ ਵਿੱਚ ਵੀ ਰਹੇ ਹਾਂ ਪਰਿਵਾਰਾਂ ਦੇ ਜੀ ਅਸੀਂ ਕੁਰਬਾਨ ਕਰਾਏ ਨੇ ਸਾਨੂੰ ਇਹ ਸੀ ਕਿ ਪੰਜਾਬ ਦੇ ਉਹ ਹਾਲਾਤ ਇੱਕ ਵਾਰ ਫਿਰ ਰਿਪੀਟ ਨਾ ਹੋਵੇ ਸਾਡਾ ਕਸੂਰ ਇੰਨਾ ਸੀ ਇਹ ਗੱਲ ਮੇਰਾ خیال ਹੈ ਭਗਵਾਨ ਤੋਂ ਬਾਅਦ ਇਹ ਜਿਹੜੀ ਹੈ ਇਹ ਸਰਦਾਰ ਜੀ ਤੁਸੀਂ ਇਹ ਹੋ ਜੋ ਮੈਂ ਸਮਝਦਾ ਕਿ ਇਹ ਸ ਇਹ ਮੇਰੀ ਨਹੀਂ ਮੇਰੀ ਜਮਾਤ ਦੀ ਮੇਰੀ ਪਾਰਟੀ ਦੀ ਨੈਸ਼ਨਲ ਕਾਂਗਰਸ ਦੀ ਨਹੀਂ ਇਹ ਜਿਹੜਾ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਇਹ ਉਹਦੀ ਤੋਹੀਨ ਕੀਤੀ ਇਹ ਬਹੁਤ ਵੱਡੀ ਤੋਹੀਨ ਹੈ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਹੈ ਇਹ ਲੀਡਰ ਆਫ ਦੀ ਆਪੋਜੀਸ਼ਨ ਉਹ ਇੱਕ ਥਾਣੇ ਵਿੱਚ 6 ਘੰਟੇ ਸਸਟੇਨਡ ਇੰਟਰੋਗੇਸ਼ਨ ਉਹਦੀ ਕੀਤੀ ਜਾ ਸਕਦੀ ਹੈ ਇੱਕ ਸਧਾਰਨ ਪੰਜਾਬੀ ਦਾ ਇੱਥੇ ਕੀ ਹਾਲ ਹੋਏ ਤੋ ਇਸ ਦਾ ਵਿਵਹਾਰ ਕਿਦਾਂ ਕਰਿਆ ਪੰਜਾਬ ਪੁਲਿਸ ਦਾ ਪਾਇਆ ਸਾਹਿਬ ਅੰਦਰ ਕਿਹਾ ਉਹ ਯਾਰ ਮੈਂ ਮਹਿਰਵਾਲ ਸਾਹਿਬ ਵਿਵਹਾਰ ਕਿਵੇਂ ਦਾ ਕਰੀ ਜੀ ਸਾਹਮਣੇ ਆ ਕੇ ਕਿਹਾ ਕਿ ਮਹਿਰਵਾਲ ਜੀ ਦਾ ਅੱਛਾ ਲੋਕ ਬੈਠੇ ਲੈ ਵੇਖੋ ਗੱਲ ਇਸ ਤੇ ਪੁਲਿਸ ਦਾ ਵਿਵਹਾਰ ਬੰਦੇ ਵਿਸ਼ੇਸ਼ ਤੌਰ ਪੰਜਾਬ ਪੁਲਿਸ ਦਾ ਵਿਵਹਾਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਕਿਸਮ ਦਾ ਹੁੰਦਾ ਹੈ ਪਰ ਅਸੀਂ ਪਿਆਰੇ ਕਰਨ ਯਾਰ ਹਮੇਸ਼ਾ ਦਸਵੀਂ ਪਾਸ਼ਾਹੀ ਦੇ ਅਸ਼ੀਰਵਾਦ ਨਾਲ ਜਿਹੜਾ ਉਹਨਾਂ ਦਾ ਇੱਕ ਮੈਸੇਜ ਹੈ ਕਿ ਤਲੜੇ ਹੋ ਕੇ ਲੜਾਈ ਲੜਨੀ ਹੈ ਸੱਚਾਈ ਦੀ ਲੜਾਈ ਲੜਨੀ ਅਸੀਂ ਉਹਦੇ ਤੇ ਕਹਿਰਾ ਦਿੰਨੇ ਆਂ ਬਾਕੀ ਸਾਨੂੰ ਕਿਸੇ ਗੱਲ ਦੀ ਕੋਈ ਰੰਦਾਵਾ ਜੀ ਆਏ ਨੇ ਰਾਜਾ ਮੇਰਾ ਛੋਟਾ ਵੀਰ ਹੈ ਹੁਣ ਕਦਮਾਂ ਦੀ ਇਸ ਜਗ੍ਹਾ ਤੇ ਸਵਾਦ ਦੀ ਗਲਤੀ ਗਿਆ ਸੈਟੀਸਫੈਕਸ਼ਨ ਹੋ ਗਿਆ ਕਿ ਦੁਬਾਰਾ ਫੇਰ ਬੁਲਾਇਆ ਵੇਖੋ ਮੇਰੀ ਗੱਲ ਸੁਣ ਲਓ ਮੈਂ ਆਪਣੀ ਨੋਲੇਜ ਦੇ ਅਸਰ ਆ ਰਿਹਾ ਹੈ ਨਾ ਕਿ ਭਾਈ ਸ਼ੇਦ ਮੁਤਾਬਕ ਹਰ ਗੱਲ ਉਹਨਾਂ ਨੂੰ ਸੱਚਾਈ ਨਾਲ